Bhana Sidhu ਵੀ ਪਿਓਰਲੀ ਵਿਕਟਿਮ ਹੈ, ਕਿਉਂਕਿ ਹੈਗਾ ਉਹ ਵੋਕਲ ਕ੍ਰਿਟਿਕ ਹੈ ਗਵਰਨਮੈਂਟ ਦਾ। ਇਹਨਾਂ ਦਾ ਜਾਂ ਐਕਸ, ਇਹਨਾਂ ਦਾ ਪੁਰਾਣਾ ਮਿੱਤਰ ਆ। ਜਦੋਂ ਜਦੋਂ ਆਮ ਆਦਮੀ ਪਾਰਟੀ ਦੀ ਸਪੋਰਟ ਕਰਦਾ ਸੀ ਭਾਨਾ ਸਿੱਧੂ, ਉਦੋਂ ਭਾਨਾ ਸਿੱਧੂ ਬਹੁਤ ਅੱਛਾ ਸੀ, ਉਹਦੀਆਂ ਵੀਡੀਓਜ਼ ਵੀ ਸ਼ੇਅਰ ਹੁੰਦੀਆਂ ਸੀ, ਭਗਵੰਤ ਮਾਨ ਉਹਦੇ ਹੱਕ 'ਚ ਬੋਲਦਾ ਸੀ। ਲੇਕਿਨ ਜਦੋਂ ਭਗਵਾਨ ਜਦੋਂ ਭਾਨਾ ਸਿੱਧੂ ਜਾਂ ਲੱਖਾ ਸਿਧਾਣਾ ਜਾਂ ਜਗਦੀਪ ਰੰਧਾਵਾ ਸੱਚੀ ਗੱਲ ਕਰਦੇ ਨੇ, ਪੰਜਾਬ ਦੇ ਨਾਲ ਖੜਦੇ ਨੇ ਜਾਂ ਕਿਸੇ ਵੀ ਗੱਲ ਦਾ ਵਿਰੋਧ ਕਰਦੇ ਨੇ, ਫਿਰ ਉਹਨਾਂ ਤੇ ਵੀ ਉਹੀ ਹਮਲਾ ਕੀਤਾ ਗਿਆ ਜੋ ਮੇਰੇ ਤੇ ਹੋਇਆ। ਔਰ ਭਾਨੇ ਨੂੰ ਮੇਰਾ ਖਿਆਲ ਅਗਰ ਮੈਂ ਗਲਤ ਨਾ ਹੋਵਾਂ ਤੇ ਪਿਛਲੇ ਕੁਝ ਸਮੇਂ ਦੇ ਵਿੱਚ ਸ਼ਾਇਦ ਦੂਸਰੀ ਵਾਰੀ ਅਰੈਸਟ ਕੀਤਾ, ਜਿਹੜੀ ਕਿ ਸਰਾਸਰ ਗਲਤ ਹੈ। I I I strongly oppose such politics. ਮੈਂ ਆਣ ਕੇ ਇਹੀ ਕਿਹਾ ਕਿ ਭਗਵੰਤ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਕਿ ਇਹ ਫੜਾ ਫੜਾਈ ਦੇ ਵਿੱਚ, ਬਦਲਾਖੋਰੀ 'ਚ ਕੱਖ ਨਹੀਂ ਰੱਖਿਆ ਹੋਇਆ ਵਾ, ਛੱਡ ਦੇ ਇਸ ਗੱਲ ਨੂੰ। ਜੋ ਪੰਜਾਬ ਦੇ ਇਸ਼ੂਜ਼ ਨੇ, ਬੇਰੁਜ਼ਗਾਰੀ ਹੈ, ਸਾਡੇ ਬੱਚੇ ਵਿਦੇਸ਼ਾਂ ਵਿੱਚ ਜਾ ਰਹੇ ਨੇ, ਜੋ ਗੈਂਗਸਟਰਸ ਦਾ ਕਲਚਰ ਪੈਦਾ ਹੋ ਗਿਆ, ਐਜੂਕੇਸ਼ਨ ਤੇ ਹੈਲਥ ਕੇਅਰ ਵਿੱਚ ਇੰਨੇ ਕੰਮ ਕਰਨ ਵਾਲੇ ਨੇ, ਸਾਡਾ ਆਬੋ ਹਵਾ, ਪਾਣੀ, ਧਰਤੀ ਸਭ ਕੁਝ ਗੰਦਲਾ ਹੋ ਰਿਹਾ ਵਾ। ਇੰਨਾ ਕੁਝ ਕਰਨ ਵਾਸਤੇ ਆ ਆ ਜਿਹੜਾ ਏਜੰਡਾ ਹੈਗਾ ਕਿ ਫੜ ਲਓ, ਢਾਹ ਲਓ, ਚੱਕ ਲਓ, ਠੋਕ ਦਿਓ, this must stop.
Sir, ਲੱਗਦਾ ਨਹੀਂ ਹੈ ਲੱਖਾ ਸਿਧਾਣੇ ਦੀ ਜਿਹੜੀ ਇਹ ਪੰਜਾਬ ਚ ਯਾਤਰਾ ਕੱਢੀ ਗਈ ਆ, ਉਹਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ
Hundred percent, hundred percent. ਇੱਕ ਪਾਸੇ ਲੱਖੇ ਨੇ ਇੱਕ ਪੰਜਾਬ ਦੇ ਹੱਕ ਵਿੱਚ ਯਾਤਰਾ ਕੱਢੀ, ਇੱਕ ਪਾਸੇ ਉਹਨੂੰ ਡੀਮੋਰਲਾਈਜ਼ ਕਰਨ ਵਾਸਤੇ ਉਹਦੇ ਜਿਹੜੇ ਸਹਿਯੋਗੀ ਉਹਨਾਂ ਨੂੰ ਜਿਹੜਾ ਝੂਠੇ ਪਰਚਿਆਂ ਵਿੱਚ ਜਿਹੜਾ ਇੰਪਲੀਕੇਟ ਕੀਤਾ ਜਾ ਰਿਹਾ। ਦੇਖੋ, ਜੇ ਜੋ ਮੇਰੇ ਨਾਲ ਹੋਇਆ ਅਗਰ ਇਹ ਪੈਮਾਨਾ ਹੈ ਕਿਸੇ ਨੂੰ ਅਰੈਸਟ ਕਰਨ ਦਾ, ਤੇ ਫਿਰ ਮੇਰੀ ਗੱਲ ਅੱਛੀ ਤਰ੍ਹਾਂ ਯਕੀਨ ਰੱਖਣਾ ਕਿ ਗਵਰਨਮੈਂਟ ਕਿਸੇ ਨੂੰ ਵੀ ਫੜ ਸਕਦੀ ਆ, ਕਿਸੇ ਨੂੰ ਵੀ ਫੜ ਸਕਦੀ ਆ, ਕੋਈ ਵੀ ਰਿਕਵਰੀ ਸ਼ੋਅ ਕਰ ਸਕਦੀ ਆ। ਭੁਲੱਥ ਦਾ ਰਹਿਣ ਵਾਲਾ ਬੰਦਾ, ਉਹਨਾਂ ਨੇ ਇੱਕ ਐਸਆਈਟੀ ਗਠਿਤ ਕਰਕੇ ਇੱਕ ਫਰਜ਼ੀ ਜਿਹਾ ਕਾਲ ਚਾਰਟ ਕ੍ਰੀਏਟ ਕਰਤਾ। But I am told later on, ਜਿਹੜੀ ਮੈਂ ਗੱਲ ਉੱਥੇ ਵੀ ਰੱਖਤਾ ਤੁਹਾਡੇ ਜ਼ਰੀਏ, ਕਿ ਜਦੋਂ ਇਹ ਗੱਲ ਵੱਡੇ ਬਾਦਲ ਸਾਹਿਬ ਤੱਕ ਪਹੁੰਚੀ ਕਿ ਇੱਕ ਐਨਡੀਪੀਐਸ ਦਾ ਮਾਮਲਾ, ਤਾਂ ਉਹਨਾਂ ਨੇ ਕਿਹਾ ਕਿ ਇਹ ਸਰਦਾਰ ਸੁਖਜਿੰਦਰ ਸਿੰਘ ਦਾ ਬੇਟਾ ਵਾ, ਅਸੀਂ ਇਦਾਂ ਦੇ ਕਿਸੇ ਵੀ ਗੰਭੀਰ ਇਲਜ਼ਾਮ ਦੇ ਵਿੱਚ ਇਹਨੂੰ ਗਲਤ ਨਹੀਂ ਉਹ ਫਸਾਉਣਾ। ਗੱਲ ਛੱਡ ਗਈ ਉੱਥੇ, ਫਿਰ ਆ ਗਈ ਦੋ ਹਜ਼ਾਰ ਸਤਾਰਾਂ 'ਚ, ਉਧਰ ਕੇਸ ਚੱਲ ਪਿਆ ਉਹਨਾਂ ਦਾ ਅਦਾਲਤ ਫਾਜ਼ਿਲਕਾ ਦੇ ਵਿੱਚ। ਦੋ ਹਜ਼ਾਰ ਸਤਾਰਾਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ ਤੇ ਜਦੋਂ ਰਾਣਾ ਗੁਰਜੀਤ ਦਾ ਖੱਡਾਂ ਦਾ ਮਸਲਾ ਉੱਠਿਆ, ਮੈਂ ਬਹੁਤ ਡਟ ਕੇ ਉਸ ਨੂੰ ਅਪੋਜ਼ ਕੀਤਾ। ਜਦੋਂ ਉਹਨੂੰ ਕੈਬਨਿਟ ਚੋਂ ਕੱਢਤਾ, ਉਹਨਾਂ ਨੇ ਆਪਣੀ ਸ਼ਕਤੀ ਵਰਤ ਕੇ ਮੈਨੂੰ ਅਦਾਲਤ ਵਿੱਚ, ਫਾਜ਼ਿਲਕਾ ਦੀ ਅਦਾਲਤ ਵਿੱਚ ਸਮਨ ਕਰਾ ਲਿਆ ਅੰਡਰ ਸੈਕਸ਼ਨ ਤਿੰਨ ਇੱਕ ਨੌਂ। ਉਸ ਨੂੰ ਲੈ ਕੇ ਮੈਂ ਸੁਪਰੀਮ ਕੋਰਟ ਤੱਕ ਜਦੋਂ ਗਿਆ, ਸੁਪਰੀਮ ਕੋਰਟ ਨੇ ਸਮਨਿੰਗ ਮੇਰੀ ਸਟੇ ਕਰ ਦਿੱਤੀ। ਦੂਸਰੀ ਸਰਕਾਰ ਦਾ ਹਮਲਾ ਝੱਲਿਆ ਮੈਂ ਇਸੇ ਹੀ ਮਾਮਲੇ ਨੂੰ ਲੈ ਕੇ, ਹਾਲਾਂਕਿ ਸੁਪਰੀਮ ਕੋਰਟ ਨੇ ਮੇਰੇ ਸਮਨ ਸਟੇ ਕੀਤੇ ਸੀ। ਤੀਸਰਾ ਹਮਲਾ ਮੇਰੇ ਤੇ ਬੀਜੇਪੀ ਦੀ ਗਵਰਨਮੈਂਟ ਨੇ ਈਡੀ ਦੇ ਰਾਹੀਂ ਕਰਕੇ ਮੇਰੇ ਮੈਨੂੰ ਅਰੈਸਟ ਕੀਤਾ ਇਲੈਕਸ਼ਨ ਚੋਣ ਤੋਂ ਪਹਿਲਾਂ ਦੋ ਹਜ਼ਾਰ ਬਾਈ ਚ, ਇਸੇ F I R, third attempt. ਔਰ ਜਦੋਂ ਮੇਰੀ ਉਹਦੇ 'ਚ ਵਾਹਿਗੁਰੂ ਦੀ ਕਿਰਪਾ ਨਾਲ ਹਾਈ ਕੋਰਟ ਤੋਂ ਬੇਲ ਹੋ ਗਈ। ਤੇ ਹੁਣ ਆ ਜਦੋਂ ਭਗਵੰਤ ਸਿੰਘ ਮਾਨ ਦੇ ਸਰਕਾਰ ਦੇ ਖਿਲਾਫ ਮੈਂ ਪਿਛਲੇ ਡੇਢ ਇੱਕ ਸਾਲ ਤੋਂ ਜੋ ਇਫੈਕਟਿਵ ਇਸ਼ੂਜ਼ ਉਠਾ ਰਿਹਾ ਸੀ ਪੰਜਾਬ ਦੇ, they wanted to gag my voice. ਉਹਨਾਂ ਦਾ ਸੀਗਾ ਕਿ ਕਿਸੇ ਤਰੀਕੇ ਨਾਲ ਇਹਦੀ ਆਵਾਜ਼ ਬੰਦ ਕਰਾਓ। ਤਿੰਨ ਮੁਕੱਦਮੇ ਮੇਰੇ ਤੇ ਪਹਿਲਾਂ ਦਰਜ ਕੀਤੇ ਗਏ ਭੁਲੱਥ ਥਾਣੇ ਦੇ ਵਿੱਚ।
ਮੇਰੀ ਸਿਸਟਰ, ਮੇਰੇ ਅ, ਔਰਤਾਂ ਨੂੰ ਇਨਵੋਲਵ ਕੀਤਾ ਗਿਆ। ਜਦੋਂ ਉਹਨਾਂ ਮੁਕੱਦਮਿਆਂ 'ਚ ਮੈਨੂੰ ਐਂਟੀਸਿਪੇਟਰੀ ਬੇਲ ਮਿਲਦੀ ਰਹੀ ਕਪੂਰਥਲਾ 'ਚ, ਤੇ ਇਹਨਾਂ ਨੂੰ ਐਂ ਲੱਗਿਆ ਕਿ ਇਹ ਤਾਂ ਇਹ- ਇਹਨਾਂ ਮੁਕੱਦਮਿਆਂ 'ਚ ਸਾਡੇ ਹੱਥ ਨਹੀਂ ਆਉਂਦਾ, ਤੇ ਫਿਰ ਉਹਨਾਂ ਨੇ ਇਹੀ ਚੱਕ ਕੇ ਕੇਸ ਚੌਥੀ ਵਾਰ ਮੈਨੂੰ ਇੰਪਲੀਕੇਟ ਕੀਤਾ। ਔਰ ਇਸ ਕੇਸ ਵਿੱਚ ਤੁਸੀਂ ਸਭ ਨੇ ਸੁਣ ਲਿਆ ਕਿ ਭਗਵੰਤ ਸਿੰਘ ਮਾਨ, ਜਦੋਂ ਮੇਰੇ ਕੁਲੀਗ ਸੀ, ਲੀਡਰ ਆਫ ਆਪੋਜੀਸ਼ਨ ਤੇ ਪ੍ਰੈਜ਼ੀਡੈਂਟ ਸੀ ਆਮ ਆਦਮੀ ਪਾਰਟੀ ਦਾ, ਦੋ ਹਜ਼ਾਰ ਜਦੋਂ ਸਤਾਰਾਂ ਚ ਉੱਠਦਾ ਮਸਲਾ, ਇਹਨੇ ਆਪ ਮੇਰੀ ਮਦਦ ਕੀਤੀ ਹੈ। ਇਹਨੇ ਆਪ ਕਿਹਾ ਕਿ ਖਹਿਰਾ ਬੇਗੁਨਾਹ ਵਾ ਤੇ ਉਹਨੂੰ ਗਲਤ ਫਸਾਇਆ ਜਾ ਰਿਹਾ। ਉਸੇ ਕੇਸ ਵਿੱਚ ਹੁਣ ਮੈਨੂੰ ਕਹਿੰਦਾ ਇਹ ਗੁਨਾਹਗਾਰ ਹੈਗਾ। ਸੋ ਇੱਕ ਮਾਮਲੇ ਕਾਲ ਰਿਕਾਰਡ ਨੂੰ ਲੈ ਕੇ ਚਾਰ ਵਾਰ ਮੈਨੂੰ ਇੰਪਲੀਕੇਟ ਕੀਤਾ ਗਿਆ ਔਰ ਜਿਸ ਢੰਗ ਦੇ ਨਾਲ ਮੇਰੇ ਖਿਲਾਫ ਮੇਰੀ ਜ਼ਮਾਨਤ ਹੋਈ, ਉਹਨੂੰ ਕੈਂਸਲ ਕਰਾਉਣ ਲਈ ਸੁਪਰੀਮ ਕੋਰਟ ਤੱਕ ਚਲੀ ਗਈ ਸਰਕਾਰ, ਜਿਹੜੀ ਕਹਿੰਦੀ ਮੁਖਤਾਰ ਅੰਸਾਰੀ ਤੋਂ ਅਸੀਂ ਕੈਪਟਨ ਅਮਰਿੰਦਰ ਤੋਂ ਜਿਹੜਾ ਪ੍ਰਾਈਵੇਟ ਵਕੀਲ ਖੜੇ ਕੀਤੇ, ਪਚਵੰਜਾ ਲੱਖ ਰੁਪਇਆ ਰਿਕਵਰ ਕਰਨਾ, ਤੇ ਮੇਰੇ ਕੇਸ ਵਿੱਚ ਤਾਂ ਪੰਜ ਕਰੋੜ ਰੁਪਇਆ ਖਰਚਿਆ ਇਹਨਾਂ ਨੇ। ਜਿਹੜੇ ਕਾਉਂਸਲਸ ਇੰਗੇਜ ਕੀਤੇ ਸੁਪਰੀਮ ਕੋਰਟ ਤੇ ਹਾਈ ਕੋਰਟ ਵਿੱਚ, ਉਹਨਾਂ ਦੀ ਇੱਕ ਇੱਕ ਦਿਨ ਦੀ ਪੇਸ਼ੀ ਦੀ ਫੀਸ ਵੀਹ ਤੋਂ ਪੱਚੀ ਲੱਖ ਰੁਪਈਆ ਵਾ, ਤੇ ਦਸ ਬਾਰਾਂ ਵਾਰੀ ਉਹ ਪੇਸ਼ ਹੋਏ ਨੇ ਮੇਰੇ ਖਿਲਾਫ। ਪਰ ਵਾਹਿਗੁਰੂ ਦੀ ਕਿਰਪਾ ਨਾਲ, ਕਿਉਂਕਿ ਮੈਂ ਮੈਂ ਬਿਲਕੁਲ ਨਿਰਦੋਸ਼ ਤੇ ਸੱਚਾ ਸੀਗਾ, ਤੇ ਸੁਪਰੀਮ ਕੋਰਟ ਨੇ ਇਹਨਾਂ ਦੀ ਜਿਹੜੀ ਪਟੀਸ਼ਨ ਸੀ ਉਸ ਨੂੰ ਡਿਸਮਿਸ ਕਰਤਾ ਤੇ ਮੇਰੀ ਬੇਲ ਨੂੰ ਅਪਹੋਲਡ ਕੀਤਾ, ਤੇ ਬਲਕਿ ਕਿਹਾ, ਆਬਜ਼ਰਵੇਸ਼ਨ ਹੈ ਆਨਰੇਬਲ ਸੁਪਰੀਮ ਕੋਰਟ ਦੇ ਜੱਜ ਸਾਹਿਬ ਦਾ ਕਿ Mister Khaira could not have been investigated in this F I R, in this N D P S case, because the Honorable Supreme Court uh, five member constitutional bench had stayed his summoning. So ਉਹਨਾਂ ਦਾ ਕਹਿਣ ਦਾ ਭਾਵ ਸੀਗਾ ਕਿ ਜਦੋਂ ਤੁਹਾਡੀ ਤੁਸੀਂ ਸਮਨਿੰਗ 'ਚ ਨਹੀਂ ਫੜ ਸਕੇ, ਫਿਰ ਤੁਸੀਂ ਦੂਸਰਾ ਰੂਟ ਲੈ ਕੇ ਇਹਨੂੰ ਐਨਡੀਪੀਐਸ ਦੀ ਐਫ ਆਈ ਆਰ ਵਿੱਚ ਇੰਪਲੀਕੇਟ ਕੀਤਾ, ਜਿਹੜਾ ਕਿ ਗਲਤ ਹੈਗਾ। ਸੋ ਇਹ ਦਾਸਤਾਨ ਹੈ। ਔਰ ਚਲੋ ਜੋ ਵੀ ਹੋਇਆ, ਅ, ਮੈਂ ਅਗਰ ਇਹ ਅਗਰ ਇਹਨਾਂ ਦੇ ਮਨ ਵਿੱਚ ਇਹ ਹੈਗਾ ਕਿ ਮੈਨੂੰ ਅ, ਧਮਕਾ ਕੇ, ਪਰਚੇ ਕਰਕੇ, ਜੇਲ੍ਹ 'ਚ ਰੱਖ ਕੇ, ਕੈਮਰੇ ਲਾ ਕੇ ਮੈਨੂੰ ਅ, ਮਤਲਬ ਮਾਨਸਿਕ ਤੌਰ ਤੇ ਦੇ ਵਾਂਟਡ ਕਿ ਮੈਂ ਇਹਨੂੰ ਇਹ- ਇਹਨੂੰ ਅਸੀਂ ਤਹਿਸ ਨਹਿਸ ਕਰ ਦਈਏ, ਇਹ ਗਲਤ ਨੇ। ਫਿਰ ਭਗਵੰਤ ਫਿਰ ਭਗਵੰਤ ਮਾਨ ਹੁਣੀ ਮੇਰੇ ਖਿਆਲ ਮੈਨੂੰ ਅੱਛੀ ਤਰ੍ਹਾਂ ਨਹੀਂ ਜਾਣਦੇ। ਚਲੋ ਕੇਜਰੀਵਾਲ ਤਾਂ ਬਾਹਰ ਦਾ, ਉਹ ਤਾਂ ਜਾਣਦਾ ਹੀ ਨਹੀਂਗਾ। ਆਹ ਜਿਹੜਾ ਪੰਜਵਾਂ ਪਰਚਾ ਹੋਇਆ, ਜਿਹੜਾ ਕਹਿੰਦੇ ਮੈਂ ਗਵਾਹ ਧਮਕਾਏ ਜੀ, ਮੈਂ ਤੁਸੀਂ ਹੈਰਾਨ ਹੋਵੋਗੇ, ਸਾਰਾ ਮੀਡੀਆ ਖੜੇ ਤੁਸੀਂ faridkot ਦੇ, you will be surprised ਕਿ ਜਿਹੜੀ ਸ਼ਿਕਾਇਤ ਲਈ ਪੁਲਿਸ ਨੇ ਉਸ ਵਿਟਨੈਸ ਦੀ ਘਰਵਾਲੀ ਤੋਂ, ਉਹ ਐਫ ਆਈ ਆਰ ਬਦਲਾਖੋਰੀ ਚ ਇੰਨੇ ਡੂੰਘੇ ਖੁੱਭ ਚੁੱਕੇ ਸੀਗੇ, ਦੇ did not realise ਕਿ ਉਹਦੇ ਕੋਲ ਸ਼ਿਕਾਇਤ ਲੈ ਰਹੇ ਹੈਗੇ ਨੇ ਪੰਦਰਾਂ ਅਕਤੂਬਰ ਨੂੰ ਤੇ ਇੱਕ ਲੈ ਰਹੇ ਨੇ ਪੁਲਿਸ ਤੇ ਉਹਦੇ ਕੋਲ ਸ਼ਿਕਾਇਤ ਕਰਵਾ ਰਹੇ ਨੇ ਬਾਈ ਅਕਤੂਬਰ ਨੂੰ ਕਿ ਮੈਂ ਵਿਟਨੈਸ ਨੂੰ ਧਮਕਾਇਆ, ਡਰਾਇਆ। ਉਹ ਵਿਟਨੈਸ ਤੀਹ ਅਕਤੂਬਰ ਨੂੰ ਬਣਦਾ ਵਾ, ਜਿੱਦਣ ਮੇਰੇ ਤੇ ਇਲਜ਼ਾਮ ਲਾਇਆ ਜਾ ਰਿਹਾ, ਅਰਜ਼ੀਆਂ ਲਈਆਂ ਜਾ ਰਹੀਆਂ, ਉਹ ਵਿਟਨੈਸ ਹੈ ਹੀ ਨਹੀਂਗਾ। ਉਹ ਵਿਟਨੈਸ ਪੰਦਰਾਂ ਦਿਨ ਬਾਅਦ ਬਣਦਾ ਵਾ। So therefore this is also a very blatant concocted case.